ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ। ਅੱਜ ਅਸੀਂ ਤੁਹਾਡੇ ਲਈ ਬਹੁਤ ਸਾਰੀਆਂ ਐਡਾਂ ਲੈ ਕੇ ਆਏ ਹਾਂ। ਵੀਡੀਓ ਦੇ ਲਾਸਟ ਤੱਕ ਬਣੇ ਰਹੋ, ਸਾਰੀ ਜਾਣਕਾਰੀ ਦਿੱਤੀ ਜਾਊਗੀ। ਟਰਾਲੀ ਵਿਕਾਊ ਹੈ ਜੀ ਸਾਢੇ ਅਠਾਰਾਂ ਬਾਏ ਸੱਤ ਦੀ, ਡਬਲ ਟਾਇਰੀ, ਦੋ ਹਜ਼ਾਰ ਤੇਈ ਮਾਡਲ, ਏਰੀਆ ਜਲੰਧਰ ਹੁਸ਼ਿਆਰਪੁਰ ਰੋਡ, ਸ਼ਾਮ ਚੁਰਾਸੀ, ਰੇਟ ਦੋ ਲੱਖ ਬਾਨਵੇਂ ਹਜ਼ਾਰ। ਉਨਾਸੀ ਸੱਤ ਸੌ ਅਠੱਤੀ ਛਿਆਹਠ ਇੱਕ ਸੌ ਬਾਹਠ ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਨਿਸ਼ਾਨ ਸਨੀ ਗੱਡੀ ਵਿਕਾਊ ਹੈ ਜੀ, ਦੋ ਹਜ਼ਾਰ ਬਾਰਾਂ ਮਾਡਲ ਐਕਸ ਐਲ, ਡੀਜ਼ਲ ਦੀ ਗੱਡੀ ਹੈ ਜੀ, ਪਹਿਲੇ ਨਾਂ ਹੈ, ਇੱਕ ਹੱਥ ਚੱਲੀ ਹੈ, ਅੱਸੀ ਹਜ਼ਾਰ। ਰੇਟ ਦੀ ਗੱਲ ਕਰੀਏ ਤਾਂ ਤਿੰਨ ਲੱਖ ਪੱਚੀ ਹਜ਼ਾਰ, ਏਰੀਆ ਸੈਕਟਰ ਇਕਾਨਵੇਂ ਮੋਹਾਲੀ। ਬਿਆਸੀ ਅੱਠ ਸੌ ਅੱਸੀ ਬਾਰਾਂ ਡਬਲ ਜ਼ੀਰੋ ਇੱਕ, ਬਿਆਸੀ ਅੱਠ ਸੌ ਅੱਸੀ ਬਾਰਾਂ ਡਬਲ ਜ਼ੀਰੋ ਇੱਕ ਇਸ ਨੰਬਰ ਤੇ ਫੋਨ ਕਰਕੇ ਨਿਸ਼ਾਨ ਸਨੀ ਗੱਡੀ ਤੁਸੀਂ ਤਿੰਨ ਲੱਖ ਪੱਚੀ ਹਜ਼ਾਰ ਚ ਖਰੀਦ ਸਕਦੇ ਹੋ। Brezza Z D I ਗੱਡੀ ਵਿਕਾਊ ਹੈ ਜੀ, ਦੋ ਹਜ਼ਾਰ ਸੋਲਾਂ ਮਾਡਲ Brezza Z D I ਗੱਡੀ ਵਿਕਾਊ ਹੈ ਜੀ, ਟੌਪ ਮਾਡਲ ਦੋ ਹਜ਼ਾਰ ਸੋਲਾਂ, ਪਹਿਲੇ ਨਾਂ, ਨਵੇਂ ਟਾਇਰ, ਨੌਨ ਐਕਸੀਡੈਂਟ, ਕਾਗਜ਼ ਵਗੈਰਾ ਪੂਰੇ, ਕੰਡੀਸ਼ਨ ਬਿਲਕੁਲ ਓਕੇ ਹੈ ਜੀ, ਕੋਈ ਕਮੀ ਪੇਸ਼ੀ ਨਹੀਂ ਗੀ। ਰੇਟ ਦੀ ਗੱਲ ਕਰੀਏ ਤਾਂ ਛੇ ਲੱਖ ਅੱਸੀ ਹਜ਼ਾਰ ਰੁਪਿਆ ਡਿਮਾਂਡ ਹੈ ਜੀ। ਬਾਕੀ ਮਾਲਕ ਵੀਰ ਦਾ ਨੰਬਰ ਦਿੱਤਾ, ਇਸ ਨੰਬਰ ਤੇ ਗੱਲਬਾਤ ਕਰਕੇ ਖਰੀਦ ਸਕਦੇ ਹੋ। ਚੁਰਾਨਵੇਂ ਛੇ ਸੌ ਚਾਲੀ ਤੀਹ ਡਬਲ ਜ਼ੀਰੋ ਅੱਠ ਇਸ ਨੰਬਰ ਤੇ ਖਰੀਦ ਸਕਦੇ ਹੋ। ਸਵਿਫਟ ਡਿਜ਼ਾਇਰ L D I ਗੱਡੀ ਵਿਕਾਊ ਹੈ ਜੀ, ਦੋ ਹਜ਼ਾਰ ਪੰਦਰਾਂ ਮਾਡਲ ਗੱਡੀ ਹੈ, ਦੋ ਲੱਖ ਅੱਸੀ ਹਜ਼ਾਰ ਰੇਟ ਮੰਗਿਆ। ਏਰੀਆ ਜੀ ਪਿੰਡ ਚੀਮਾ ਯੋਧਪੁਰ ਨੇੜੇ ਬਰਨਾਲਾ, ਪੰਜਾਬ ਨੰਬਰ ਹੈ ਜੀ ਗੱਡੀ। ਕੋਈ ਕਮੀ ਪੇਸ਼ੀ ਨਹੀਂ, ਕੋਈ ਐਕਸੀਡੈਂਟ ਨਹੀਂ, ਵਧੀਆ ਸੰਭਾਲ ਕੇ ਰੱਖੀ ਹੋਈ ਗੱਡੀ ਹੈ ਜੀ। ਨੰਬਰ ਨੋਟ ਕਰ ਲਓ, ਨੜਿਨਵੇਂ ਇੱਕ ਸੌ ਸੰਤਾਲੀ ਅਠਾਈ ਜ਼ੀਰੋ ਇਕੱਤੀ ਇਹ ਵੀਰ ਦਾ ਨੰਬਰ ਹੈ। ਇਸ ਨੰਬਰ ਤੇ ਤੁਸੀਂ ਫੋਨ ਕਰਕੇ ਸਵਿਫਟ ਡਿਜ਼ਾਇਰ ਗੱਡੀ ਨੂੰ ਖਰੀਦ ਸਕਦੇ ਹੋ। ਦਸ ਦਿਨਾਂ ਦੀ ਸੂਈ ਗਾਂ ਵਿਕਾਊ ਹੈ ਜੀ, ਮਗਰ ਵੱਛੀ ਹੈ, ਦੁੱਧ ਗਿਆਰਾਂ ਕਿਲੋ, ਤੇਤੀ ਹਜ਼ਾਰ ਰੁਪਏ ਰੇਟ ਮੰਗਿਆ, ਏਰੀਆ ਗੁਰਦਾਸਪੁਰ ਹੈ ਜੀ। ਦਸ ਦਿਨਾਂ ਦੀ ਸੂਈ ਗਾਂ ਵਿਕਾਊ ਹੈ ਜੀ, ਗਿਆਰਾਂ ਕਿਲੋ ਦੁੱਧ ਹੈ, ਤੇਤੀ ਹਜ਼ਾਰ ਰੁਪਏ ਰੇਟ ਮੰਗਿਆ, ਮਗਰ ਵੱਛੀ ਹੈ, ਗੁਰਦਾਸਪੁਰ ਏਰੀਏ 'ਚ। ਤਿਰਾਨਵੇਂ ਪੰਜ ਸੌ ਦਸ ਤਿਰਾਨਵੇਂ ਅੱਠ ਸੌ ਪਚਵੰਜਾ ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜਿਹੜੇ ਵੀ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਜਲਦੀ ਤੁਹਾਡੇ ਕੋਲੇ ਪਹੁੰਚ ਸਕੇ। ਬਲਕਾਰ Combine ਵਿਕਾਊ ਆ, ਦੋ ਹਜ਼ਾਰ ਤੇਰਾਂ ਮਾਡਲ, ਜੌਂਡੀਅਰ ਟਰੈਕਟਰ ਤੇ ਚੱਲੀ ਹੈ ਜੀ, ਟਰੈਕਟਰ ਦੋ ਹਜ਼ਾਰ ਦਸ ਮਾਡਲ, ਏਰੀਆ ਜੀ Talwandi Sabo. ਰੇਟ ਵੀਰ ਨੇ ਦੱਸਣੀ, ਰੇਟ ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ। ਫੋਨ ਨੰਬਰ ਨੋਟ ਕਰ ਲਓ ਜੀ, ਨੜਿਨਵੇਂ ਅੱਠ ਸੌ ਅਠਾਸੀ ਜ਼ੀਰੋ ਉਣੰਜਾ ਪਚਵੰਜਾ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਬਲਕਾਰ Combine ਦੋ ਹਜ਼ਾਰ ਤੇਰਾਂ ਮਾਡਲ ਜਿਹੜੀ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜਰੂਰ ਦੱਸੋ ਜੀ।
fast food ਟਰੱਕ ਵਿਕਾਊ ਹੈ ਜੀ, fast food ਟਰੱਕ ਵਿਕਾਊ ਹੈ ਜੀ। ਰੇਟ ਦੋ ਲੱਖ ਪੱਚੀ ਹਜ਼ਾਰ, ਏਰੀਆ ਗੁਰਦਾਸਪੁਰ, ਪਚਾਨਵੇਂ ਜ਼ੀਰੋ ਬਾਰਾਂ ਬਹੱਤਰ ਇੱਕ ਸੌ ਇਕਿਆਸੀ, ਪਚਾਨਵੇਂ ਜ਼ੀਰੋ ਬਾਰਾਂ ਬਹੱਤਰ ਇੱਕ ਸੌ ਇਕਿਆਸੀ। ਇਸ ਨੰਬਰ ਤੇ ਫੋਨ ਕਰਕੇ ਤੁਸੀਂ fast food ਟਰੱਕ ਹੈ ਜਿਹੜਾ ਦੋ ਲੱਖ ਪੱਚੀ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ। ਬਾਕੀ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਸਾਫ਼ ਕੰਡੀਸ਼ਨ ਦਾ ਜੀ, ਕੋਈ ਕਮੀ ਪੇਸ਼ੀ ਨਹੀਂ। ਮਾਲਕ ਵੀਰ ਦੇ ਨਾਲ ਗੱਲ ਕਰਕੇ ਖਰੀਦ ਸਕਦੇ ਹੋ। ਵੈਗਨਰ ਗੱਡੀ ਵਿਕਾਊ ਹੈ ਜੀ, ਦੋ ਹਜ਼ਾਰ ਛੇ ਮਾਡਲ ਗੱਡੀ ਹੈ, okay report, sealed engine, area ਜੀ ਜਾਖਲ। ਦੋ ਹਜ਼ਾਰ ਛੇ ਮਾਡਲ ਗੱਡੀ ਹੈ, ਬਿਆਸੀ ਹਜ਼ਾਰ ਰੁਪਏ ਦਾ ਰੇਟ ਹੈ ਜੀ। ਸਤਾਨਵੇਂ ਦੋ ਸੌ ਚੁਰਾਸੀ ਬਾਨਵੇਂ ਚਾਰ ਸੌ ਪੈਂਹਠ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਵੈਗਨਰ ਗੱਡੀ ਹੈ ਜਿਹੜੀ ਬਿਆਸੀ ਹਜ਼ਾਰ ਚ ਖਰੀਦ ਸਕਦੇ ਹੋ। ਦੋ ਹਜ਼ਾਰ ਛੇ ਮਾਡਲ ਗੱਡੀ ਹੈ ਜੀ, ਗੱਡੀ ਪੰਜਾਬ ਨੰਬਰ ਹੈ, ਬਾਕੀ ਕਾਗਜ਼ ਵਗੈਰਾ ਸਾਰੇ ਪੂਰੇ ਨੇ। ਇਸ ਨੰਬਰ ਤੇ ਗੱਲ ਕਰਕੇ ਤੁਸੀਂ ਖਰੀਦ ਸਕਦੇ ਹੋ। ਟਰਾਲਾ ਵਿਕਾਊ ਹੈ ਜੀ, ਗਿਆਰਾਂ ਬਾਈ ਛੇ ਪੁਆਇੰਟ ਪੰਜ ਦਾ, ਡੈਂਪਰ ਰੇਲ ਦਾ ਹਿੱਸਾ, ਏਰੀਆ ਜੀ ਲਵਾਨੀਆਂ ਵਾਲਾ ਮੁਕਤਸਰ, ਰੇਟ ਇੱਕ ਲੱਖ ਅਠੱਤੀ ਹਜ਼ਾਰ, ਇੱਕ ਲੱਖ ਅਠੱਤੀ ਹਜ਼ਾਰ ਰੁਪਏ ਰੇਟ ਮੰਗਿਆ ਜੀ। ਰੇਲ ਦਾ ਹਿੱਸਾ ਲੱਗਿਆ ਹੋਇਆ, ਡੈਂਪਰ ਟਰਾਲਾ ਵਿਕਾਊ ਹੈ, ਗਿਆਰਾਂ ਬਾਈ ਛੇ ਪੁਆਇੰਟ ਪੰਜ ਦਾ, ਏਰੀਆ ਪਿੰਡ ਲਵਾਨੀਆਂ ਵਾਲਾ ਮੁਕਤਸਰ, ਬਾਹਠ ਪੂਰਾ ਅੱਠ ਸੌ ਛਪੰਜਾ ਤਿੰਨ ਸੌ ਸਤੱਤਰ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰਾਲਾ ਜਿਹੜਾ ਡੈਂਪਰ ਖਰੀਦ ਸਕਦੇ ਹੋ। ਪੰਦਰਾਂ ਤੋਂ ਵੀਹ ਏਕੜ ਜ਼ਮੀਨ ਚਾਹੀਦੀ ਹੈ ਤਰਨ ਤਾਰਨ ਏਰੀਏ 'ਚ, ਪੰਦਰਾਂ ਤੋਂ ਵੀਹ ਲੱਖ ਦੀ ਰੇਂਜ ਦੇ ਵਿੱਚ ਹੋਣ, ਤਾਂ ਜੇਕਰ ਕੋਈ ਵੀਰ ਵੇਚਣ ਦਾ ਚਾਹਵਾਨ ਹੋਵੇ ਤਰਨ ਤਾਰਨ ਏਰੀਏ ਦੇ ਵਿੱਚ ਪੰਦਰਾਂ ਵੀਹ ਕਿੱਲੇ ਜ਼ਮੀਨ, ਤਾਂ ਇਸ ਵੀਰ ਦੇ ਨਾਲ ਸੰਪਰਕ ਜ਼ਰੂਰ ਕਰੇ। ਨੰਬਰ ਨੋਟ ਕਰ ਲਓ, ਛਿਆਨਵੇਂ ਸੱਤ ਸੌ ਪਚਵੰਜਾ ਚੁਰਾਨਵੇਂ ਜ਼ੀਰੋ ਪੰਦਰਾਂ, ਇਸ ਨੰਬਰ ਤੇ ਸੰਪਰਕ ਕਰੋ। ਮੋਟਰ ਕਨੈਕਸ਼ਨ ਚਾਹੀਦਾ ਇਸ ਵੀਰ ਨੂੰ ਸੰਗਰੂਰ, ਲਹਿਰਾ ਗਾਗਾ, ਖੋਖਰ ਕਲਾ ਏਰੀਏ ਦੇ ਵਿੱਚ। ਜੇਕਰ ਕੋਈ ਵੀ ਵੀਰ ਵੇਚਦਾ ਹੋਵੇ ਤਾਂ ਇਸ ਵੀਰ ਦੇ ਨਾਲ ਸੰਪਰਕ ਕਰੇ। ਬਾਹਠ ਅੱਠ ਸੌ ਸੈਂਤੀ ਜ਼ੀਰੋ ਪੱਚੀ ਅੱਸੀ, ਇਸ ਨੰਬਰ ਤੇ ਸੰਪਰਕ ਕਰੋ। ਜੇਕਰ ਕੋਈ ਵੀ ਵੀਰ ਮੋਟਰ ਕਨੈਕਸ਼ਨ ਵੇਚਣ ਦਾ ਚਾਹਵਾਨ ਹੋਵੇ ਤਾਂ ਇਸ ਵੀਰ ਦੇ ਨਾਲ ਸੰਪਰਕ ਜ਼ਰੂਰ ਕਰੇ। ਅੱਗੇ ਗੱਲ ਕਰਦੇ ਹਾਂ ਜੀ, ਇੱਕ ਸੌ ਸਤਾਈ ਗਜ਼ ਦਾ ਪਲਾਟ ਵਿਕਾਊ ਆ, ਚੌਹਾਨ ਕਲੋਨੀ, ਅਠਾਰਾਂ ਫੁੱਟ ਗਲੀ ਦਾ ਫਰੰਟ ਹੈ ਜੀ। ਰੇਟ ਹੈ ਜੀ ਤੇਤੀ ਸੌ ਰੁਪਏ ਗਜ਼ ਦਾ, ਤੇਤੀ ਸੌ ਰੁਪਏ ਗਜ਼ ਦਾ ਰੇਟ ਰੱਖਿਆ ਗਿਆ, ਏਰੀਆ ਰਾਜਪੁਰਾ। ਬਾਨਵੇਂ ਇੱਕ ਸੌ ਇਕਹੱਤਰ ਤਰਤਾਲੀ ਅੱਠ ਸੌ ਚੁਤਾਲੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇੱਕ ਸੌ ਸਤਾਈ ਗਜ਼ ਦਾ ਪਲਾਟ ਹੈ ਜਿਹੜਾ ਤੁਸੀਂ ਖਰੀਦ ਸਕਦੇ ਹੋ। ਤਰੇਹਠ ਕਿੱਲੇ ਜ਼ਮੀਨ ਵਿਕਾਊ ਹੈ ਜੀ, ਚਾਰ ਮੋਟਰਾਂ, ਡੱਬ ਵਾਲੀ ਚੌਟਾਲਾ ਰੋਡ ਤੇ ਹੈ, ਬਾਣ ਹਰਿਆਣੇ ਦਾ ਜੀ। ਛੱਤੀ ਕਿੱਲੇ ਕਿੰਨੂ ਦਾ ਬਾਗ ਲੱਗਿਆ ਹੋਇਆ, ਸਤਾਈ ਕਿੱਲਿਆਂ ਦੇ ਵਿੱਚ ਝੋਨਾ ਹੁੰਦਾ, ਪੰਜਾਹ ਲੱਖ ਰੁਪਏ ਠੇਕਾ ਆਉਂਦਾ ਜੀ। ਤੀਹ ਲੱਖ ਰੁਪਇਆ ਰੇਟ ਹੈ ਜੀ ਕਿੱਲੇ ਦਾ, ਤੀਹ ਲੱਖ ਰੁਪਏ ਰੇਟ ਮੰਗਿਆ ਕਿੱਲੇ ਦਾ, ਪੰਜਾਹ ਲੱਖ ਰੁਪਏ ਠੇਕਾ ਆਉਂਦਾ। ਤਰੇਹਠ ਕਿੱਲੇ ਜ਼ਮੀਨ ਹੈ, ਚਾਰ ਮੋਟਰਾਂ ਨੇ, ਡੱਬ ਵਾਲੀ ਚੌਟਾਲਾ ਰੋਡ ਤੇ ਹੈ ਜੀ, ਬਾਣ ਹਰਿਆਣੇ ਦਾ। ਛੱਤੀ ਕਿੱਲਿਆਂ ਦੇ ਵਿੱਚ ਕਿੰਨੂ ਦਾ ਬਾਗ ਲੱਗਿਆ, ਸਤਾਈ ਕਿੱਲੇ ਝੋਨਾ ਹੁੰਦਾ। ਅਠੱਤਰ ਅੱਠ ਸੌ ਇਕਾਨਵੇਂ ਚੁਤਾਲੀ ਚਾਰ ਸੌ ਤਰਾਨਵੇਂ, ਇਸ ਨੰਬਰ ਤੇ ਫੋਨ ਕਰਕੇ ਤਰੇਹਠ ਕਿੱਲੇ ਜ਼ਮੀਨ ਤੀਹ ਲੱਖ ਰੁਪਏ ਨੂੰ ਕਿੱਲਾ ਤੁਸੀਂ ਖਰੀਦ ਸਕਦੇ ਹੋ।
ਸਾਢੇ ਬਾਰਾਂ ਮਰਲੇ 'ਚ ਬਣੀ ਕੋਠੀ ਵਿਕਾਊ ਹੈ ਜੀ, ਪਿੰਡ ਨਰਵਾਣਾ ਬਠਿੰਡਾ। ਸਾਰੀ ਤਿਆਰ ਹੈ ਜੀ ਕੋਠੀ। ਤਿੰਨ ਬੈੱਡਰੂਮ ਨੇ, ਗੈਸਟ ਰੂਮ ਇੱਕ, ਗੈਲਰੀ, ਦੋ ਰਸੋਈਆਂ, ਸਾਰਾ ਬੀਮ ਤੇ ਪਾਇਆ ਹੋਇਆ ਜੀ। ਪਸ਼ੂਆਂ ਦੇ ਲਈ ਦੋ ਬਰਾਂਡੇ ਬਣੇ ਨੇ ਜੀ, ਇੱਕ ਤਾਂ ਪਸ਼ੂਆਂ ਲਈ ਬਣਿਆ, ਇੱਕ ਤੂੜੀ ਵਾਸਤੇ ਬਣਿਆ ਹੋਇਆ। ਬਾਕੀ ਵੀਰ ਨੇ ਜੀ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ। ਤੁਸੀਂ ਵੀ ਇਸ ਤਰ੍ਹਾਂ ਆਪਦੀ ਕੋਠੀ ਮਕਾਨ ਦੀ ਐਡ ਸਾਨੂੰ ਬਣਾ ਕੇ ਭੇਜ ਸਕਦੇ ਹੋ, ਜਿਵੇਂ ਕਿ ਇਸ ਵੀਰ ਨੇ ਸਾਰਾ ਦਿਖਾਇਆ ਹੋਇਆ ਜੀ। ਵਧੀਆ ਵਾਸ਼ਰੂਮ ਬਣੇ ਹੋਏ ਨੇ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ। ਬਿਜਲੀ, ਪਾਣੀ, ਸਾਰੀਆਂ ਸੁਵਿਧਾਵਾਂ ਨੇ ਜੀ। ਬਾਕੀ ਨਹਿਰ ਦਾ ਪਾਣੀ ਵੀ ਆਉਂਦਾ ਤੇ ਪਸ਼ੂਆਂ ਦੇ ਲਈ ਵੀ ਬਹੁਤ ਸੋਹਣਾ ਬਣਾਇਆ ਹੋਇਆ, ਤੁਸੀਂ ਦੇਖ ਸਕਦੇ ਹੋ ਜੀ। ਤੇ ਬਾਕੀ A to Z complete ਹੈ ਜੀ, ਇੱਕ ਵੀ ਰੁਪਈਆ ਲਾਉਣ ਦੀ ਲੋੜ ਨਹੀਂ। ਇਹ ਜੋੜੀਆਂ ਵਗੈਰਾ ਸਾਰਾ ਕੁਝ ਓਕੇ ਹੈਗਾ, ਬਸ ਤੁਸੀਂ ਜਾ ਕੇ ਮਾਲਕ ਵੀਰ ਦੇ ਨਾਲ ਬੈਠ ਕੇ ਡੀਲ ਕਰ ਸਕਦੇ ਹੋ ਤੇ ਘਰ ਹੈ ਜਿਹੜਾ ਖਰੀਦ ਸਕਦੇ ਹੋ। ਸਾਢੇ ਬਾਰਾਂ ਮਰਲੇ ਦੇ ਵਿੱਚ ਇਹ ਬਣਿਆ ਜੀ। ਤੇ ਰੇਟ ਦੀ ਗੱਲ ਕਰੀਏ ਤਾਂ ਪੈਂਤੀ ਲੱਖ ਰੁਪਏ ਦਾ ਰੇਟ ਹੈ ਜੀ। ਸਾਰੀ ਤਿਆਰ ਹੈਗੀ ਕੋਠੀ, ਤੁਸੀਂ ਦੇਖ ਹੀ ਸਕਦੇ ਹੋ। ਵੀਰ ਨੇ ਵਧੀਆ ਸੋਹਣੀ ਵੀਡੀਓ ਬਣਾ ਕੇ ਭੇਜੀ ਆ। ਪੱਕਾ ਵਿਹੜਾ ਜੀ, ਦੋ ਰਸੋਈਆਂ ਬਣੀਆਂ ਹੋਈਆਂ ਨੇ, ਇੱਕ ਗੈਸਟ ਰੂਮ, ਗੈਲਰੀ ਅਤੇ ਪਸ਼ੂਆਂ ਦੇ ਲਈ ਵੀ ਬਹੁਤ ਸੋਹਣਾ ਬਣਿਆ। ਤੇ ਬਾਕੀ ਕੋਈ ਕਮੀ ਪੇਸ਼ੀ ਨਹੀਂ, ਬਸ ਤੁਸੀਂ ਮਾਲਕ ਵੀਰ ਦੇ ਨਾਲ ਸਿੱਧੀ ਗੱਲ ਕਰਕੇ ਖਰੀਦ ਸਕਦੇ ਹੋ ਜੀ। ਤੇ ਨੰਬਰ ਹੈ ਜਿਹੜਾ ਉਹ ਤੁਸੀਂ ਨੋਟ ਕਰ ਲਓ, ਅਠਾਸੀ ਸੱਤ ਸੌ ਸਤਾਈ ਛਿਆਸੀ ਚਾਰ ਸੌ ਉਨੱਤੀ, ਇਹ ਵੀਰ ਦਾ ਨੰਬਰ ਹੈ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਸ ਵੀਰ ਦਾ ਕੋਠੀ ਹੈ ਜਿਹੜੀ ਪੈਂਤੀ ਲੱਖ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਸਾਢੇ ਬਾਰਾਂ ਮਰਲੇ ਦੇ ਵਿੱਚ ਬਣੀ ਹੈ, ਸਾਰੀਆਂ ਸੁਵਿਧਾਵਾਂ ਨੇ ਜੀ, ਬਸ ਤੁਸੀਂ ਜਾ ਕੇ ਗੱਲਬਾਤ ਕਰਕੇ ਖਰੀਦ ਸਕਦੇ ਹੋ। ਐਡ ਕਰਵਾਉਣ ਦੇ ਲਈ ਸਾਡਾ WhatsApp number ਹੈ ਜੀ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਕਰਨਾ ਕੀ ਹੈ, ਪੰਜ ਤੋਂ ਸੱਤ ਫੋਟੋਆਂ ਇਸ ਤਰ੍ਹਾਂ ਜਿਵੇਂ ਵੀਰ ਨੇ ਵੀਡੀਓ ਬਣਾ ਕੇ ਭੇਜੀ ਹੈ, ਐਦਾਂ ਵੀਡੀਓ ਬਣਾ ਕੇ ਭੇਜੋ ਜੀ, ਪ੍ਰੋਪਰ ਸਾਰੀ ਜਾਣਕਾਰੀ ਦਿਓ ਤਾਂ ਕਿ ਤੁਹਾਡੀ ਐਡ ਜਲਦੀ ਤੋਂ ਜਲਦੀ ਲਾ ਸਕੀਏ ਤੇ ਤੁਹਾਡੀ ਹਰ ਇੱਕ ਚੀਜ਼ ਛੇਤੀ ਵਿਕ ਸਕੇ। ਘਰ ਬੈਠੇ ਆਸਾਨੀ ਦੇ ਨਾਲ ਤੁਸੀਂ ਹਰ ਇੱਕ ਚੀਜ਼ ਵੇਚ ਤੇ ਖਰੀਦ ਸਕੋ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ। ਜਲਦੀ ਹੀ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।